ਦੀ ਕੋਸ਼ਿਸ਼ ਕੀਤੀ ਗਈ ਜੰਮੂ ਕਸ਼ਮੀਰ ਦੇ ਰਾਹੀਂ punjab ਦੇ ਕਈ ਸ਼ਹਿਰਾਂ ਵਿੱਚ ਤਕਰੀਬਨ ਜਿਹੜੇ ਨੱਬੇ ਤੋਂ ਸੌ ਦੇ ਡਰੋਨ ਦੱਸੇ ਜਾ ਰਹੇ ਨੇ ਜਿਹੜੇ ਮਾਰ ਗਰਾਏ ਨੇ, ਔਰ ਨੌ ਮਿਜ਼ਾਈਲਾਂ ਤੇ ਤਿੰਨ ਲੜਾਕੂ ਜਹਾਜ਼ ਪਾਕਿਸਤਾਨ ਮੰਨ ਚੁੱਕਿਆ ਰਾਤ ਵੀ ਹਾਂ ਸਾਡੇ ਗਿਰਾਤੇ ਨੇ ਭਾਰਤ ਦੀ ਫੌਜ ਨੇ। ਤੇ ਇਸ ਤੋਂ ਇਲਾਵਾ ਕਿੰਨੇ ਵਿਅਕਤੀ ਮਰੇ ਨੇ ਉਹ ਕਲੀਅਰ ਨਹੀਂ ਹੋ ਸਕਿਆ, ਉਹਦੇ ਬਾਰੇ ਸਾਡੇ ਕੋਲ ਥੋੜ੍ਹੀ ਦੇਰ ਤੱਕ ਇਨਪੁਟ ਆ ਜਾਏਗੀ। ਤੇ ਇਸ ਪੂਰੇ ਵਿਸ਼ੇ ਚੱਲਦੇ ਹਾਂ ਸਿੱਧਾ ਆਪਣੇ ਸਹਿਯੋਗੀ ਜੋ ਸਾਡੇ ਨਿਊਜ਼ ਚੈਨਲ ਨਿਊਜ਼ ਡੈਸਕ ਤੇ ਹੁੰਦੇ ਨੇ ਰਜਿੰਦਰ ਸਿੰਘ ਜੀ, ਉਹਨਾਂ ਲੈਂਦੇ ਹਾਂ ਪੂਰੀ ਜਾਣਕਾਰੀ ਵੀ ਕੀ ਅਪਡੇਟ ਹੈ, ਕੀ ਕੁਝ ਹੋਇਆ ਰਾਤ, ਕਿਉਂਕਿ ਰਾਤ ਸਾਰੀ ਜਗ੍ਹਾ ਤੇ ਬਲੈਕ ਆਊਟ ਰਿਹਾ, ਹੁਣ ਵੀ ਕਈ ਜਗ੍ਹਾ ਤੇ ਐਡਵਾਈਜ਼ਰਾਂ ਜਾਰੀ ਹੋਈਆਂ ਪਈਆਂ ਨੇ। ਤਾਂ ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਜੀ, ਕੱਲ ਭਾਰਤ ਨੇ ਦਿਖਾਤਾ ਵੀ ਬਾਪ ਬਾਪ ਹੀ ਹੁੰਦਾ ਹੈ।
ਹਾਂਜੀ, ਦੇਖੋ ਕੀ ਹੈ ਨਾ, ਜਿਹੜਾ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿੱਚ ਇਹੀ ਤਾਂ ਫਰਕ ਹੈ।
ਜੀ।
ਪਾਕਿਸਤਾਨ ਦੀ ਫੌਜ ਦਾ ਕੋਈ ਦੀਨਮਾਨ ਨਹੀਂ ਹੈ, ਉਹਨਾਂ ਦੀ ਕੋਈ ਜ਼ਬਾਨ ਨਹੀਂ ਹੈ।
ਜੀ।
ਉਹਨਾਂ ਵਾਸਤੇ ਇੰਟਰਨੈਸ਼ਨਲ ਪੱਧਰ ਦੀਆਂ ਜੋ ਗਾਈਡਲਾਈਨਾਂ ਨੇ ਇੱਕ ਜੰਗ ਦੇ ਵਿੱਚ, ਉਹ ਉਹਨਾਂ ਵਾਸਤੇ ਕੋਈ ਮਾਇਨਾ ਨਹੀਂ ਰੱਖਦੀਆਂ।
ਜੀ
ਫੌਜ ਹੈ ਜਿਹੜੀ ਇੱਕ ਵਾਕਈ ਮਤਲਬ ਮਸ਼ਹੂਰ, ਦੁਨੀਆ ਤੇ ਮਸ਼ਹੂਰ ਫੌਜ ਹੈ, ਅਨੁਸ਼ਾਸਿਤ ਫੌਜ ਹੈ ਤੇ ਪਬਲਿਕ ਨਾਲ ਧੱਕਾ ਨਹੀਂ ਕਰਦੀ ਤੇ ਸੰਜਮ ਤੋਂ ਕੰਮ ਲੈਂਦੀ ਹੈ।
ਜੀ। ਜੀ ਜੀ ਜੀ।
ਇਸ ਕਰਕੇ ਮਤਲਬ ਜਿਹੜਾ ਇਹਨਾਂ ਦਾ ਅਸਮਾਨ ਜ਼ਮੀਨ ਅਸਮਾਨ ਦਾ ਫਰਕ ਹੈ, ਉਹ ਮਤਲਬ ਲੋਕਾਂ ਨੂੰ ਜੱਗ ਜ਼ਾਹਰ ਹੈ, ਜਿਸ ਕਰਕੇ ਇਹ ਮਤਲਬ ਪਾਕਿਸਤਾਨੀਆਂ ਦਾ ਜਿਹੜਾ ਜਾਨ ਮਾਲ ਦਾ ਨੁਕਸਾਨ ਹੈ ਉਹ ਬਹੁਤ ਘੱਟ ਕਰ ਰਹੇ ਨੇ। ਤਾਂ ਉਹਨਾਂ ਜਿਹੜਾ ਹਿੰਦੁਸਤਾਨ ਦਾ ਮੇਨ ਟਾਰਗੇਟ ਹੈ ਉਹ ਅੱਤਵਾਦ ਹੈ, ਨਾ ਕਿ ਪਾਕਿਸਤਾਨ ਦੀ ਪਬਲਿਕ।
ਜੀ। ਹਾਂਜੀ ਜੀ।
ਅਸੀਂ ਵੀ ਚਾਹੁੰਦੇ ਹਾਂ ਵੀ ਜੇ ਕੋਈ ਸਾਡਾ ਮਤਲਬ ਕੋਈ ਰੌਲਾ ਹੈ ਤਾਂ ਟੇਬਲ ਤੇ ਬੈਠ ਕੇ ਇਹਨੂੰ ਨਜਿੱਠਿਆ ਜਾਵੇ। ਬਦਕਿਸਮਤੀ ਇਹ ਹੈ ਵੀ ਜਿਹੜਾ ਹਿੰਦੂ ਅਮਰੀਕਾ ਹੈ ਉਹ ਨਿਰਪੱਖ ਰੋਲ ਕਹਿੰਦੇ ਵੀ ਅਸੀਂ ਕਰਾਂਗੇ, ਅਸੀਂ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ।
ਜੀ।
ਕਿਉਂ ਕਿਉਂਕਿ ਕਿਉਂ ਕਹਿ ਕਿਉਂ ਨਹੀਂ ਸਕਦੇ? ਕਿਉਂਕਿ ਉਹਨਾਂ ਦੇ ਹਥਿਆਰ ਵਿਕਦੇ ਨੇ।
ਜੀ।
ਉਹਨਾਂ ਦੇ ਉੱਤੇ ਪਾਕਿਸਤਾਨ ਦਾ ਦਬਾਅ ਪਾ ਕੇ ਪਾਕਿਸਤਾਨ ਤੋਂ ਗਲਤ ਕੰਮ ਕਰਵਾਉਣੇ ਨੇ, ਕਿਉਂਕਿ ਪਾਕਿਸਤਾਨ ਦੇ ਵਿੱਚ ਅੱਤਵਾਦ ਹੈ ਜਿਹੜਾ ਉਹ ਪਨਪਦਾ ਹੈ ਤੇ ਰਹਿੰਦਾ ਹੈ ਤੇ ਉਹਨੂੰ ਸ਼ੈਲਟਰ ਦਿੰਦਾ ਹੈ।
ਜੀ ਜੀ
ਇਸ ਕਰਕੇ ਜੇ ਕਿਤੇ ਅੱਤਵਾਦੀ ਉਹਨਾਂ ਨੂੰ ਲੋੜ ਪੈਂਦੀ ਹੈ ਤਾਂ ਮਤਲਬ ਉਹ ਅਮਰੀਕਾ ਵਾਲੇ ਉਹ ਤੇ ਦਬਾਅ ਨਹੀਂ ਪਾ ਰਹੇ। ਇੰਟਰਨੈਸ਼ਨਲ ਪੱਧਰ ਤੇ ਅਮਰੀਕਾ ਤੇ ਵੀ ਦਬਾਅ ਪੈ ਰਿਹਾ ਹੈ ਵੀ ਤੂੰ ਇਹਨਾਂ ਦੋਨਾਂ ਨੂੰ ਇਕੱਠੇ ਬਿਠਾ ਕੇ ਚੁੱਪ ਕਰਾਉਣ ਦੀ ਕੋਸ਼ਿਸ਼ ਕਰ, ਜਾਨੀ ਮਾਲ ਨੁਕਸਾਨ ਨਾ ਹੋਵੇ, ਕਿਉਂਕਿ ਦੇਸ਼ ਜਿਹੜੀ ਦੁਨੀਆ ਉਹ ਇੱਕੀਵੀਂ ਸਦੀ 'ਚ ਪਹੁੰਚ ਗਈ, ਵਿਗਿਆਨਕ ਯੁੱਗ ਹੈ। ਇਸ ਕਰਕੇ ਨੁਕਸਾਨ ਬਹੁਤ ਵੱਡਾ ਹੋ ਸਕਦਾ ਹੈ, ਪਰਮਾਣੂ ਜੰਗ ਵੀ ਬਣ ਸਕਦੀ ਹੈ।
ਜੀ ਜੀ
ਮਤਲਬ ਇਹਨਾਂ ਨੂੰ ਜਲਦੀ ਤੋਂ ਜਲਦੀ ਰੁਕਵਾਇਆ ਜਾ ਸਕੇ।
ਰਜਿੰਦਰ ਜੀ, ਤੁਰਕੀ ਇੱਕ ਮੁਸਲਿਮ ਕੰਟਰੀ ਹੈ। ਕੱਲ ਤੁਰਕੀ ਦਾ ਇੱਕ ਬਹੁਤ ਕਾਰਗੋ ਜਹਾਜ਼ ਪਾਕਿਸਤਾਨ ਚ ਉਤਰਿਆ ਔਰ ਉਤਰਿਆ ਵੀ ਇਸਲਾਮਾਬਾਦ ਚ ਹੈ। ਦੱਸਿਆ ਜਾ ਰਿਹਾ ਹੈ ਕਿ ਤੁਰਕੀ ਡਰੋਨ ਸਪਲਾਈ ਕਰਦਾ ਪਾਕਿਸਤਾਨ ਨੂੰ, ਵੇਚਦਾ, ਔਰ ਕੱਲ ਡਰੋਨ ਬਹੁਤ ਵੱਡੀ ਮਾਤਰਾ ਚ ਆਏ ਨੇ। ਤੇ ਤੁਹਾਨੂੰ ਇੱਕ ਹੋਰ ਅਪਡੇਟ ਦੇ ਦੇਣਾ, ਕਿ ਕੱਲ ਇਸਲਾਮਾਬਾਦ ਤੱਕ ਆਪਣੀ ਮਿਜ਼ਾਈਲ ਨੇ ਮਾਰ ਕੀਤੀ ਹੈ ਔਰ ਭਾਰਤ ਦੀ ਜਿਹੜੀ ਨੇਵੀ ਹੈ, ਨੇਵੀ ਫੌਜ ਦੇ ਵੱਲੋਂ ਐਕਸਰਸਾਈਜ਼ ਯਾਨੀ ਕਿ ਅਭਿਆਸ ਕੱਲ ਦਾ ਹੀ ਸ਼ੁਰੂ ਕੀਤਾ ਗਿਆ ਹੈ। ਉਹ ਹੋ ਸਕਦਾ ਕੱਲ ਦੇਖੋ ਲਾਹੌਰ, ਕਰਾਚੀ, ਇਸਲਾਮਾਬਾਦ ਤਿੰਨ ਚਾਰ ਸ਼ਹਿਰਾਂ ਤੇ ਮੇਨ ਹਮਲਾ ਕੀਤਾ ਗਿਆ। ਪਰ ਹਾਂ, ਜਿਵੇਂ ਤੁਸੀਂ ਸਹੀ ਕਿਹਾ, ਭਾਰਤੀ ਫੌਜ ਨੇ ਇਹ ਕਿਹਾ ਅੱਜ ਸਵੇਰੇ ਪ੍ਰੈਸ ਕਾਨਫਰੰਸ ਵੀ ਸਾਡਾ ਨਿਸ਼ਾਨਾ ਆਮ ਲੋਕ ਨਹੀਂ ਹੈਗੇ। ਪਾਕਿਸਤਾਨ ਆਮ ਲੋਕਾਂ ਤੇ ਹਮਲੇ ਕਰ ਰਿਹਾ, ਪਰ ਸਾਡਾ ਨਿਸ਼ਾਨਾ ਆਮ ਲੋਕ ਨਹੀਂ ਹਨ।
ਹਾਂਜੀ, ਸਾਡਾ ਸਾਡਾ ਤਾਂ ਮੇਨ ਨਿਸ਼ਾਨਾ ਪਹਿਲਾਂ ਤੋਂ ਹੀ ਹੈ ਵੀ ਸਾਡਾ ਮੇਨ ਨਿਸ਼ਾਨਾ ਅੱਤਵਾਦ ਹੈ।
ਜੀ
ਸਾਡਾ ਪਬਲਿਕ ਨਾਲ ਕੋਈ ਰੌਲਾ ਹੀ ਨਹੀਂ ਹੈ। ਪਬਲਿਕ ਤਾਂ ਇੱਕ ਪਬਲਿਕ ਹੈ, ਰੱਬ ਦਾ ਰੂਪ ਹੁੰਦੀ ਹੈ। ਭਾਰਤੀ ਫੌਜ ਹਰ ਇੱਕ ਇਨਸਾਨ ਦੀ ਕਦਰ ਕਰਦੀ ਹੈ, ਬਸ਼ਰਤ ਹੈ ਵੀ ਉਹ ਅੱਤਵਾਦ ਨਾ ਹੋਵੇ, ਅੱਤਵਾਦ ਨੂੰ ਪਨਾਹ ਨਾ ਦਿੰਦਾ ਹੋਵੇ ਤੇ ਅੱਤਵਾਦ ਦੀਆਂ ਗਤੀਵਿਧੀਆਂ ਨਾ ਕਰਦਾ ਹੋਵੇ। ਅੱਤਵਾਦ ਨੂੰ ਬੜੇ ਕਰੜੀ ਹੱਥੀਂ ਲੈਣ ਦੀ ਜਿਹੜੀ ਪਲੈਨਿੰਗ ਹੈ ਉਹ ਹਿੰਦੁਸਤਾਨ ਦੀ ਫੌਜ ਦੀ ਹੈਗੀ ਹੈ। ਤੇ ਚਾਹੇ ਉਹ ਜਿਹੜਾ ਸਾਡਾ ਸੰਧੂਰ ਆਪਰੇਸ਼ਨ ਹੈ ਉਹ ਵੀ ਜਾਰੀ ਹੈ, ਹਜੇ ਉਹ ਖਤਮ ਨਹੀਂ ਹੋਇਆ।
ਜੀ
ਜੇ ਕਿਤੇ ਵੀ ਮਤਲਬ ਅੱਤਵਾਦ ਬਾਰੇ ਪਤਾ ਲੱਗਦਾ ਤਾਂ ਸਾਡੀਆਂ ਫੌਜਾਂ ਇੰਨੀਆਂ ਮੁਸਤੈਦੀ ਨਾਲ ਉੱਥੇ ਪਹੁੰਚ ਕੇ ਉਹਦਾ ਨਾਮ ਨਿਸ਼ਾਨ ਮਿਟਾ ਕੇ ਵਾਪਸ ਮੁੜਨਗੀਆਂ।
ਡਾਕਟਰ ਸਾਹਿਬ, ਕੱਲ ਰਾਤ ਸਾਰੇ ਪੰਜਾਬ ਦੇ ਯਾਨੀ ਕਿ ਪੰਦਰਾਂ ਤੋਂ ਵੀਹ ਜ਼ਿਲ੍ਹਿਆਂ ਵਿੱਚ ਬਲੈਕਆਊਟ ਕੀਤਾ ਗਿਆ, ਪਟਿਆਲੇ ਵੀ ਸੀਗਾ। ਔਰ ਮੈਂ ਤੁਹਾਨੂੰ ਦੱਸ ਦੇਣਾ ਕਿ ਚੰਡੀਗੜ੍ਹ, ਮੋਹਾਲੀ, ਪਟਿਆਲਾ ਕਈ ਸ਼ਹਿਰਾਂ ਵਿੱਚ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਲੋਕਾਂ ਲਈ ਵੀ ਲੋਕ ਆਪਣੇ ਘਰਾਂ ਦੀਆਂ ਛੱਤਾਂ, ਬਾਲਕੋਨੀਆਂ ਤੇ ਨਾ ਜਾਣ ਜਦ ਤੱਕ ਮਾਹੌਲ ਸ਼ਾਂਤ ਨਹੀਂ ਹੁੰਦਾ, ਆਪਣੇ ਆਪਣੇ ਘਰਾਂ ਦੇ ਵਿੱਚ ਹੀ ਰਹਿਣ।
ਹਾਂਜੀ, ਦੇਖੋ ਤੁਹਾਡੇ ਪਾਕ ਇੱਥੇ ਪਟਿਆਲੇ ਦਾ ਨੰਬਰ ਵੀ ਜਾਰੀ ਕਰਤੇ, ਐਮਰਜੈਂਸੀ ਨੰਬਰ ਨੇ ਜਿਹੜੇ ਉਹ ਹਾਂ ਜਾਰੀ ਕਰਤੇ, ਤਾਂ ਕਿ ਮਤਲਬ ਲੋਕ ਖੁੱਲੀਆਂ ਜਗ੍ਹਾਵਾਂ ਦੇ ਵਿੱਚ ਨਾ ਜਾਣ, ਬਾਲਕੋਨੀਆਂ ਦੇ ਵਿੱਚ ਨਾ ਜਾਣ ਤੇ ਜਿੱਥੇ ਹੋਰ ਇਕੱਠ ਭੀੜ ਭੜੱਕੇ ਨੇ ਉੱਥੇ ਨਾ ਜਾਣ, ਆਪਣੇ ਘਰਾਂ ਦੇ ਵਿੱਚ ਬੈਠ ਕੇ ਮਤਲਬ ਆਪਦਾ ਸਮਾਂ ਜਿਹੜਾ ਉਹ ਗੁਜ਼ਾਰਨ ਦੀ ਕੋਸ਼ਿਸ਼ ਕਰਨ ਤਾਂ ਕਿ ਕੋਈ ਅਣਹੋਣੀ ਘਟਨਾ ਨਾ ਵਾਪਰੇ।
ਹਾਂਜੀ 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 ਨੰਬਰ ਕੀਤੇ ਗਏ।
ਕਿਉਂਕਿ ਡਰ ਹੈ ਵੀ ਮਤਲਬ ਕੋਈ ਡਰੋਨ ਅਟੈਕ ਦਾ ਜਿਹੜਾ ਹੈਗਾ ਉਹ ਮਤਲਬ ਕੋਈ ਗੱਲ ਚੱਲੀ ਹੋਈ ਹੈ ਵੀ ਪਾਕਿਸਤਾਨ ਡਰੋਨ ਅਟੈਕ ਕਰ ਸਕਦਾ। ਇਸ ਕਰਕੇ ਚੰਡੀਗੜ੍ਹ, ਮੋਹਾਲੀ, ਇਹ ਖਰੜ ਵਗੈਰਾ, ਇਹ ਜੀਰਕਪੁਰ ਇੱਧਰ ਨੇ ਜਿਹੜੇ ਇੱਧਰ ਅਲਰਟ ਕੀਤੇ ਹੋਏ ਨੇ ਤੇ ਸਾਇਰਨ ਵੱਜ ਰਹੇ ਨੇ। ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ, ਲੋਕਾਂ ਨੂੰ ਸ਼ਾਂਤੀ ਬਣਾ ਕੇ ਰੱਖਣ ਦੀ ਲੋੜ ਹੈ, ਅਫਵਾਹਾਂ ਤੋਂ ਬਚ ਕੇ ਰੱਖਣ ਦੀ ਲੋੜ ਹੈ। ਦੂਜੀ ਗੱਲ ਇਹ ਹੈ, ਸਰਕਾਰ ਨੂੰ ਜਿਹੜੇ ਕੁਝ ਲੋਕ ਨਾ ਬਲੈਕ ਮਾਰਕੀਟਿੰਗ ਕਰਦੇ ਨੇ ਉਹਨਾਂ ਦੇ ਨਾਲ ਕਰੜੇ ਹੱਥੀਂ ਨਜਿੱਠਣ ਦੀ ਗੱਲ ਹੈ। ਔਰ ਸਰਕਾਰ ਐਲਾਨ ਕਰ ਵੀ ਰਹੀ ਹੈ ਵੀ ਜੇ ਸਾਨੂੰ ਕੋਈ ਬਲੈਕ ਕਰਦਾ ਜਾਂ ਕੋਈ ਵੱਧ ਰੇਟ ਦੇ ਵਿੱਚ ਚੀਜ਼ਾਂ ਵੇਚਦਾ ਜਾਂ ਕੋਈ ਸਟਾਕ ਕਰਦਾ ਸਾਨੂੰ ਮਿਲ ਗਿਆ ਤਾਂ ਉਹਦੀ ਛਿੱਤਰ ਪਰੇਡ ਬਹੁਤ ਚੰਗੀ ਹੋਊ।
ਔਰ ਡਾਕਟਰ ਸਾਹਿਬ, ਕੱਲ ਦੀ ਇੱਕ ਵੱਡੀ ਅਪਡੇਟ ਇਹ ਹੈ ਰਾਤ ਦੀ ਕਿ ਭਾਰਤ ਨੇ ਰਸ਼ੀਆ ਤੋਂ ਐਸ ਚਾਰ ਸੌ ਏਅਰ ਡਿਫੈਂਸ ਮਿਜ਼ਾਈਲ ਸਿਸਟਮ ਖਰੀਦਿਆ ਸੀ, ਜਿਸ ਤੇ ਬਹੁਤ ਸਾਰੇ ਸਵਾਲ ਉੱਠੇ ਸੀ, ਪਰ ਕੱਲ ਐਸ ਚਾਰ ਸੌ ਮਿਜ਼ਾਈਲ ਜਿਹੜਾ ਕਿ ਸਟ੍ਰਾਈਕ ਕਰਦਾ ਸਿੱਧਾ ਹਵਾ ਦੇ ਵਿੱਚ, ਜਿਹਨੇ ਕਿ ਕੱਲ ਨੱਬੇ ਤੋਂ ਜ਼ਿਆਦਾ ਡਰੋਨ ਗੇਰੇ ਨੇ। ਕੱਲ ਉਹਨੇ ਹੀ ਭਾਰਤ ਦੇ ਕਈ ਸ਼ਹਿਰਾਂ, ਖਾਸ ਕਰ ਤੁਹਾਨੂੰ ਦੱਸ ਦਿੰਦਾ ਕਿ ਜੰਮੂ ਨੂੰ ਨਿਸ਼ਾਨਾ ਬਣਾਇਆ ਗਿਆ, ਜੰਮੂ ਯੂਨੀਵਰਸਿਟੀ ਦੇ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਪਠਾਨਕੋਟ ਏਅਰਪੋਰਟ ਬੰਦ ਕਰ ਦਿੱਤਾ ਗਿਆ ਸੀ। ਉਹ ਸਾਰੇ ਯਾਨੀ ਕਿ ਡਰੋਨ ਉਹ ਐਸ ਚਾਰ ਸੌ ਮਿਜ਼ਾਈਲ ਦੇ ਕਰਕੇ ਹੀ ਸਾਰੇ ਨਸ਼ਟ ਕੀਤੇ ਗਏ ਨੇ।
ਹਾਂਜੀ, ਅੱਜ ਦੇਖੋ ਜਿਹੜਾ ਉਹ ਐਸ ਫੋਰ ਹੰਡਰਡ ਹੈ ਮਤਲਬ ਉਹ ਬਹੁਤ ਕਾਮਯਾਬ ਸਿੱਧ ਹੋਇਆ, ਜਿਹਦੇ ਕਰਕੇ ਮਤਲਬ ਇੱਕ ਹਿੰਦੁਸਤਾਨ ਇੱਕ ਪਾਵਰਫੁੱਲ ਮਤਲਬ ਜਿਹੜੀ ਫੌਜ ਹੈ ਸਾਡੀ ਉਹ ਗਿਣੀ ਜਾਣ ਲੱਗ ਪਈ, ਤਾਂ ਕਿ ਸਾਡੇ ਜਿਹੜੇ ਅਸੀਂ ਹਥਿਆਰ ਨੇ ਉਹ ਮਤਲਬ ਹਵਾ ਤੋਂ ਹਵਾ ਦੇ ਵਿੱਚ ਵੀ ਮਾਰ ਕਰ ਸਕਦੇ ਨੇ ਤੇ ਦੁਸ਼ਮਣ ਦਾ ਜੇ ਕੋਈ ਵਾਰ ਹੈ ਤਾਂ ਉਹਨੂੰ ਕੈਂਸਲ ਵੀ ਕਰ ਦਿੰਦੇ ਨੇ, ਉਹਨੂੰ ਡਿਸਟਰੋਏ ਕਰ ਦਿੰਦੇ ਨੇ।
ਜੀ। ਜੀ ਜੀ
ਇਸ ਕਰਕੇ ਮਤਲਬ ਉਹਨੇ ਸਾਡੀ ਬਹੁਤ ਬਚਤ ਕੀਤੀ ਹੈ। ਠੀਕ ਹੈ, ਵਿਰੋਧੀ ਪਾਰਟੀਆਂ ਉਦੋਂ ਕਰਦੀਆਂ ਹੁੰਦੀਆਂ ਨੇ। ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਖਰੀਦੇ ਸੀਗੇ ਤੇ ਜੋ ਹੁਣ ਅੱਜ ਕੰਮ ਦੇ ਰਹੇ ਨੇ ਤੇ ਹੁਣ ਉਹਨਾਂ ਦੀ ਜੈ ਜੈਕਾਰ ਹੋ ਰਹੀ ਹੈ।
ਜੀ ਡਾਕਟਰ ਸਾਹਿਬ, ਯੂਐਨਏ ਤੋਂ ਅਪਡੇਟ ਆ ਰਹੀ ਹੈ ਕਿ ਯੂਐਨਏ ਨੇ ਪਾਕਿਸਤਾਨ ਤੇ ਭਾਰਤ ਨੂੰ ਗੱਲ ਕਰਨ ਲਈ ਕੱਲ ਮੀਟਿੰਗ ਰੱਖੀ ਸੀ। ਯੂਐਨਏ ਦਾ ਕਹਿਣਾ ਕਿ ਭਾਰਤ ਗੱਲ ਕਰਨ ਲਈ ਤਿਆਰ ਸੀ, ਪਰ ਪਾਕਿਸਤਾਨ ਗੱਲਬਾਤ ਨਹੀਂ ਕਰਨਾ ਚਾਹੁੰਦਾ।
ਦੇਖੋ ਜੀ, ਪਾਕਿਸਤਾਨ ਨੂੰ ਕੁਝ ਦੇਸ਼ ਨੇ ਜਿਹੜੇ ਉਹ ਉਂਗਲ ਲਾ ਰਹੇ ਨੇ, ਜਿਨ੍ਹਾਂ ਨੇ ਹਥਿਆਰ ਵੇਚਣਾ ਹੁੰਦਾ ਸੀ ਤੇ ਕੁਛ ਮਤਲਬ ਉਹਨੂੰ ਬਲਦੀ ਦੇ ਬੂਥੇ ਧੱਕ ਕੇ ਹੁਣ ਉਹ ਪੈਰ ਪਿਛਾਂਹ ਖਿੱਚ ਕੇ, ਇਸ ਕਰਕੇ ਪਾਕਿਸਤਾਨ ਦੇ ਵਿੱਚ ਨਿਰਾਸ਼ਤਾ ਹੈ।
ਜੀ
ਪਾਕਿਸਤਾਨ ਦਾ ਹਾਲਾਤ ਜਿਹੜੇ ਬਹੁਤ ਜ਼ਿਆਦਾ ਬੁਰੇ ਨੇ, ਕਿਉਂਕਿ ਬੀ ਐਲ ਏ ਵਾਲਿਆਂ ਨੇ ਚੌਦਾਂ ਚੌਂਕੀਆਂ ਦੇ ਉੱਤੇ ਕਬਜ਼ਾ ਕਰ ਲਿਆ।
ਹਾਂਜੀ ਹਾਂਜੀ
ਪਾਕਿਸਤਾਨ ਦੇ ਵਿੱਚ ਬੀ ਐਲ ਏ ਵਾਲਿਆਂ ਨੇ ਚੌਦਾਂ ਕੰਪਨੀਆਂ ਦੇ ਚੌਦਾਂ ਚੌਂਕੀਆਂ ਦੇ ਉੱਤੇ ਕਬਜ਼ਾ ਕਰ ਲਿਆ ਤੇ ਕਾਫੀ ਸਾਰੀ ਫੌਜ ਦਾ ਜਿਹੜਾ ਉਹਨਾਂ ਨੇ ਨੁਕਸਾਨ ਕਰਤਾ। ਇਸ ਕਰਕੇ ਪਾਕਿਸਤਾਨ ਦੇ ਵਿੱਚ ਭਗਦੜ ਮੱਚੀ ਹੋਈ ਹੈ। ਪਾਕਿਸਤਾਨ ਮਤਲਬ ਸੋਚ ਰਿਹਾ ਵੀ ਅਸੀਂ ਕੀ ਕੀਤਾ ਸੀ ਤੇ ਕੀ ਬਣ ਰਿਹਾ। ਉਹਨਾਂ ਨੂੰ ਇਹ ਸੀ ਵੀ ਅਸੀਂ ਜਿਹੜਾ ਦੁਨੀਆ ਨੂੰ ਦੋ ਧਰਵਾਂ ਦੇ ਵਿੱਚ ਵੰਡ ਦਿਆਂਗੇ, ਹਿੰਦੂ ਤੇ ਮੁਸਲਮਾਨ, ਜਿਹਦੇ ਵਿੱਚ ਉਹ ਕਾਮਯਾਬ ਨਹੀਂ ਹੋਏ, ਕਿਉਂਕਿ ਸਾਡੇ ਮੁਸਲਮਾਨ ਭਰਾ ਨੇ ਜਿਹੜੇ ਉਹ ਬਹੁਤ ਸੁਚੱਜੇ ਤਰੀਕੇ ਨਾਲ ਹਿੰਦੁਸਤਾਨ ਦੀ ਮਦਦ ਕਰ ਰਹੇ ਨੇ।
ਡਾਕਟਰ ਸਾਹਿਬ, ਤਈ ਤੁਸੀਂ ਸਹੀ ਕਿਹਾ, ਬਲੂਚਿਸਤਾਨ ਦੇ ਜਿਹੜੇ ਲੋਕ ਨੇ ਉਹ ਪਹਿਲੇ ਦੁਖੀ ਸੀ ਪਾਕਿਸਤਾਨ ਸਰਕਾਰ ਤੋਂ, ਉਹਨਾਂ ਨੇ ਕਾਫੀ ਜਿਹੜੀ ਪੁਲਿਸ ਚੌਕੀਆਂ ਤਬਾਹ ਕਰਤੀਆਂ ਨੇ। ਔਰ ਦੂਸਰੀ ਅਪਡੇਟ ਇਹ ਹੈ ਕਿ ਚਾਈਨਾ ਨੇ ਹੁਣ ਹੱਥ ਪਿੱਛੇ ਖੜੇ ਕਰ ਲਏ ਨੇ ਪਾਕਿਸਤਾਨ ਨੂੰ ਮਦਦ ਦੇਣ ਤੋਂ। ਤੇ ਜੇਕਰ ਗੱਲ ਕੀਤੀ ਹੈ ਡਾਕਟਰ ਸਾਹਿਬ, ਇਹ ਵੀ ਸੋਚ ਵਿਚਾਰ ਕਰਨ ਵਾਲੀ ਗੱਲ ਹੈ, ਪਾਕਿਸਤਾਨ ਇਹ ਕਿਉਂ ਸੋਚ ਰਿਹਾ ਵੀ ਜੇਕਰ ਬਲੂਚਿਸਤਾਨ ਵਿੱਚੋਂ ਕੱਢਿਆ ਗਿਆ, ਉਧਰੋਂ ਉਧਰੋਂ ਭਾਰਤ ਨੇ ਸਿੰਧ ਤੇ ਅਟੈਕ ਕਰਨਾ ਸਿੱਧਾ, ਤਾਂ ਪਾਕਿਸਤਾਨ ਦੇ ਕੋਲ ਕਿੰਨਾ ਕੁ ਖੇਤਰ ਬਚੇਗਾ?
ਫੇਰ ਆ ਜੀ,
ਪਾਕਿਸਤਾਨ ਕੱਲ੍ਹ ਨੂੰ ਕਰੇਗਾ ਕੀ?
ਫੇਰ ਆ ਜੀ ਕੋਈ ਨਾ ਯਾਰ। ਹਾਂਜੀ, ਦੇਖੋ ਪਾਕਿਸਤਾਨ ਦੇ ਜਿਹੜੇ ਬਲੋਚਿਸਤਾਨ ਨੇ ਉਹ ਸੱਤਰ ਸਾਲ ਤੋਂ ਲੜਾਈ ਲੜ ਰਹੇ ਨੇ, ਜਿਨ੍ਹਾਂ ਨੂੰ ਹੁਣ ਮਤਲਬ ਸਮਾਂ ਉਹਨਾਂ ਨੇ ਬਹੁਤ ਸਾਰਾ ਆਪਦਾ ਨੁਕਸਾਨ ਪਹਿਲਾਂ ਕਰਵਾਇਆ ਹੈ ਤੇ ਪਾਕਿਸਤਾਨੀ ਫੌਜਾਂ ਨੇ ਉਹਨਾਂ ਦਾ ਨੁਕਸਾਨ ਪਹਿਲਾਂ ਬਹੁਤ ਜ਼ਿਆਦਾ ਕਰਿਆ ਹੈ।
ਜੀ
ਹੁਣ ਉਹਨਾਂ ਦੇ ਉਹ ਕਹਾਣੀ ਠੀਕ ਆ ਗਈ, ਕਿਉਂਕਿ ਜਿਹੜੀ ਪਾਕਿਸਤਾਨ ਦੀ ਫੌਜ ਹੈ ਉਹ ਦੂਜੇ ਪਾਸੇ ਇੱਕ ਤਾਂ ਉਹਦਾ ਮਨੋਬਲ ਡਿੱਗਿਆ ਹੋਇਆ ਹੈ, ਦੂਜੇ ਪਾਸੇ ਉਹਨਾਂ ਦੇ ਹਥਿਆਰ ਨੇ ਜਿਹੜੇ ਉਹ ਕੰਮ ਨਹੀਂ ਕਰ ਰਹੇ।
ਜੀ
ਇਸ ਕਰਕੇ ਜਿਹੜੇ ਬਲੋਚਿਸਤਾਨੀ ਨੇ ਉਹ ਕਬਜ਼ਾ ਕਰ ਰਹੇ ਨੇ ਤੇ ਉਹ ਆਜ਼ਾਦੀ ਦੀ ਮੰਗ ਕਰ ਰਹੇ ਨੇ। ਹੋ ਸਕਦਾ ਹੈ ਮਤਲਬ ਬੰਗਲਾਦੇਸ਼ ਵਾਂਗੂ ਬਲੋਚਿਸਤਾਨ ਵੀ ਆਜ਼ਾਦੀ ਲੈ ਜੇ, ਇਹਦਾ ਕੋਈ ਪਤਾ ਨਹੀਂ ਹੁੰਦਾ। ਗੱਲ ਕਰ ਵੀ ਜਿਹੜਾ ਜਾਨੀ ਮਾਲੀ ਨੁਕਸਾਨ ਹੈ ਉਹ ਇਨਸਾਨੀਅਤ ਦਾ ਨਹੀਂ ਹੋਣਾ ਚਾਹੀਦਾ। ਲੜਾਈ ਚਾਹੇ ਕੋਈ ਹੈ, ਚਾਹੇ ਆਜ਼ਾਦੀ ਕੋਈ ਹੈ, ਚਾਹੇ ਬਾਰਡਰ ਕੋਈ ਹੈ, ਮਤਲਬ ਜਿਹੜੀ ਲੜਾਈ ਹੈ ਉਹ ਟੈਕਨੀਕਲ ਤਰੀਕੇ ਨਾਲ ਲੜੀ ਜਾਣੀ ਚਾਹੀਦੀ ਹੈ ਤਾਂ ਕਿ ਜਿਹੜਾ ਜਾਨੀ ਮਾਲੀ ਨੁਕਸਾਨ ਹੈ ਉਹ ਬਹੁਤ ਘੱਟ ਹੋਵੇ।
ਸਹੀ ਕਿਹਾ ਤੁਸੀਂ ਡਾਕਟਰ ਸਾਹਿਬ। ਮੈਂ ਇਸ ਤੇ ਵੀ ਆਨਾ ਕਿਉਂਕਿ ਜਿਹੜੇ ਆਪਾਂ ਤਾਂ ਚਲੋ ਸਾਡਾ ਤਾਂ ਪਟਿਆਲਾ ਬਹੁਤ ਸਾਈਡ ਤੇ ਪੈ ਜਾਂਦਾ, ਜਿਹੜੇ ਬਾਰਡਰ ਇਲਾਕੇ ਨੇ ਪੰਜਾਬ ਦੇ, ਕਿਉਂਕਿ ਸਭ ਤੋਂ ਜ਼ਿਆਦਾ ਨੁਕਸਾਨ ਪੰਜਾਬ ਦਾ ਹੋਣਾ ਜੇ ਜੰਗ ਲੱਗਦੀ ਹੈ, ਤਾਂ ਉਹ ਲੋਕਾਂ ਨੂੰ ਬੀਐਸਐਫ ਸੁਰੱਖਿਅਤ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਆਪਾਂ ਸ਼ਾਇਦ ਕੱਲ੍ਹ ਵੀ ਗੱਲ ਕੀਤੀ ਸੀ ਕਿ ਗੁਰਦਾਸਪੁਰ ਦਾ ਇੱਕ ਪਿੰਡ ਹੈ ਲਾਸਟ ਵਾਲਾ, ਉੱਥੋਂ ਦੇ ਜਿਹੜੇ ਨੌਜਵਾਨ ਨੇ ਉਹ ਪਿੰਡ ਨਹੀਂ ਖਾਲੀ ਕਰ ਰਹੇ, ਉਹ ਟਰੈਕਟਰ ਟਰਾਲੀਆਂ ਲੈ ਖੜ ਗਏ ਨੇ। ਉਹ ਕਹਿੰਦੇ ਅਸੀਂ ਭਾਰਤੀ ਫੌਜ ਦਾ ਸਾਥ ਦੇਵਾਂਗੇ, ਨਾਲ ਉਹਨਾਂ ਦੇ ਕਿਸਾਨ ਵੀ ਆ ਗਏ ਨੇ। ਇਹ ਇੱਕ ਬੜੀ ਵੱਡੀ ਗੱਲ ਹੈ ਫੌਜ ਨੂੰ ਯਾਨੀ ਕਿ ਹੌਸਲਾ ਦੇਣਾ।
ਹਾਂਜੀ, ਦੇਖੋ, ਇਹ ਤਾਂ ਉਹਨਾਂ ਦੀ ਇੱਕ ਦਰਿਆਦਿਲੀ ਗੱਲ ਹੈ। ਗੱਲ ਕਰ ਜਿਹੜਿਆਂ ਨੇ ਪੁਰਾਣੀਆਂ ਜੰਗਾਂ ਦੇਖੀਆਂ ਹੋਈਆਂ ਨੇ, ਪੁਰਾਣੇ ਬਜ਼ੁਰਗ ਨੇ, ਉਹ ਬੇਨਤੀਆਂ ਕਰ ਰਹੇ ਨੇ ਵੀ ਜਿਹੜੇ ਪਹਿਲੇ ਅਸੀਂ ਕਾਲੇ ਦੌਰ ਦੇਖੇ ਹੋਏ ਨੇ, ਇਹ ਦੁਬਾਰੇ ਸਾਡੀ ਆਉਣ ਵਾਲੀ ਜਿਹੜੀ ਇਹ ਨਵੀਂ ਪੀੜ੍ਹੀ ਹੈ ਇਹਨੂੰ ਇਹ ਕਾਲਾ ਦੌਰ ਨਾ ਦਿਖਾਇਆ ਜਾਵੇ। ਉਹ ਬੇਨਤੀਆਂ ਕਰ ਰਹੇ ਨੇ ਵੀ ਜਲਦੀ ਤੋਂ ਜਲਦੀ ਜੰਗ ਨਾ ਲੱਗੇ ਤੇ ਇਹਦਾ ਹੱਲ ਹੋਵੇ, ਤਾਂ ਕਿ ਜਿਹੜਾ ਮਤਲਬ ਮੰਜ਼ਰ ਨੇ, ਖਤਰੇ ਦੇ ਮੰਜ਼ਰ ਨੇ, ਉਹ ਜਿੰਨਾ ਉਹਨਾਂ ਨੇ ਦੇਖੇ ਨੇ ਜਾਂ ਹੰਢਾਏ ਨੇ, ਕਿਉਂਕਿ ਉਦੋਂ ਬਾਅਦ ਜਿਹੜਾ ਲੁੱਟ ਮਾਰ, ਚੋਰੀ, ਠੱਗੀ ਦਾ ਸਿਸਟਮ ਦੌਰ ਚੱਲਦਾ ਹੁੰਦਾ, ਉਹ ਬਹੁਤ ਭਿਆਨਕ ਰੂਪ ਹੁਣ ਧਾਰਨ ਕਰ ਜਾਂਦਾ, ਜਿਸ ਕਰਕੇ ਮਤਲਬ ਜਿਹੜੇ ਬਜ਼ੁਰਗ ਬੰਦੇ ਨੇ ਉਹ ਬਹੁਤ ਅਪੀਲਾਂ ਕਰ ਰਹੇ ਨੇ ਦੋਨਾਂ ਸਰਕਾਰਾਂ ਨੂੰ ਤੇ ਇੰਟਰ ਯੂਐਨਓ, ਯੂਨੈਸਕੋ ਵਰਗਿਆਂ ਨੂੰ, ਤਾਂ ਕਿ ਮਤਲਬ ਜਿਹੜੇ ਹਾਲਾਤ ਨੇ ਉਹ ਵੱਧ ਤੋਂ ਬਦਤਰ ਨਾ ਹੋਣ, ਇਸ ਗੱਲ ਨੂੰ ਇੱਥੇ ਹੀ ਨਜਿੱਠਿਆ ਜਾਵੇ, ਤਾਂ ਕਿ ਕੋਈ ਜੇ ਕੋਈ ਮਸਲਾ ਇਹਨਾਂ ਦਾ ਆਪਸ ਹੈ ਉਹਨੂੰ ਬੈਠ ਕੇ ਟੇਬਲ ਤੇ ਹੱਲ ਕੀਤਾ ਜਾਵੇ।
ਕਿਉਂਕਿ ਡਾਕਟਰ ਸਾਹਿਬ, ਸਹੀ ਕਿਹਾ ਤੁਸੀਂ, ਪਾਕਿਸਤਾਨ ਦੇ ਲੋਕ ਨੇ ਉਹ ਵੀ ਪਾਕਿਸਤਾਨ ਸਰਕਾਰ ਦੇ ਖਿਲਾਫ ਉਤਰ ਗਏ ਨੇ, ਪਰ ਪਾਕਿਸਤਾਨ ਦੀ ਜਿਹੜੀ ਸਰਕਾਰ ਹੈ ਉਹ ਸੋਚਣ ਦਾ ਨਾਮ ਹੀ ਲੈ ਰਹੀ।
ਹਾਂਜੀ, ਪਾਕਿਸਤਾਨ ਤਾਂ ਘਬਰਾਇਆ ਹੋਇਆ। ਪਾਕਿਸਤਾਨ ਦੀ ਸਰਕਾਰ ਜਿਹੜੀ ਹੈ ਹੁਣ ਉਹ ਘਬਰਾਈ ਹੋਈ ਹੈ ਔਰ ਬੌਖਲਾਈ ਹੋਈ ਹੈ। ਉਹ ਤਾਂ ਸੋਚ ਰਿਹਾ ਵੀ ਅਸੀਂ ਕਰੀਏ ਤਾਂ ਕੀ ਕਰੀਏ, ਕਿਉਂਕਿ ਉਧਰੋਂ ਹਿੰਦੁਸਤਾਨ ਵਾਲਿਆਂ ਨੇ ਪਾਣੀ ਵੀ ਛੱਡਤਾ ਉਹਨਾਂ ਵਾਸਤੇ।
ਹਾਂਜੀ
ਜੇਕਰ ਪਾਣੀ ਦਾ ਦੌਰ ਚੱਲ ਗਿਆ ਤਾਂ ਉਹਨਾਂ ਦੇ ਹਾਲਾਤ ਹੋਰ ਵੱਧ ਤੋਂ ਬਦਤਰ ਹੋ ਜਾਣਗੇ, ਕਿਉਂ ਪਾਣੀ ਤਾਂ ਇਹ ਮਾੜੀ ਜਿਹੀ ਵਿਰਲ ਵਿੱਚ ਦੀ ਵੀ ਲੰਘ ਜਾਂਦਾ।
ਜੀ।
ਇਸ ਕਰਕੇ ਮਤਲਬ ਉਹਨਾਂ ਨੂੰ, ਲੋਕਾਂ ਨੂੰ, ਉਧਰਲਿਆਂ ਨੂੰ ਵੀ ਤੇ ਇੱਧਰਲਿਆਂ ਨੂੰ ਵੀ, ਜਿਹੜੇ ਸਮਝਦਾਰ ਤੇ ਅਗਾਂਹ ਵਧੂ ਲੋਕ ਨੇ ਉਹ ਇਹ ਚਾਹੁੰਦੇ ਨੇ ਵੀ ਜੰਗ ਬੰਦ ਹੋਵੇ। ਜੰਗ ਜ਼ਿਆਦਾ ਜੰਗ ਮਤਲਬ ਚਿਰ ਚੱਲੀ ਹੋਈ ਵਿਨਾਸ਼ਕਾਰੀ ਤੋਂ ਸਿਵਾਏ ਹੋਰ ਇਹ ਕੁਝ ਨਹੀਂ ਕਰਦੀ।
ਔਰ ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਜਿਹੜੀ ਮੇਰੇ ਕੋਲ ਆਈ ਹੈ ਕਿ ਵੈਸ਼ਨੂ ਮਾਤਾ ਜੰਮੂ ਕਸ਼ਮੀਰ 'ਚ ਹੀ ਪੈਂਦੀ ਹੈ, ਉੱਥੇ ਵੀ ਹਮਲਾ ਕਰਨ ਦੀ ਕੋਸ਼ਿਸ਼ ਸੀ, ਨਾਕਾਮ ਕੀਤੀ ਗਈ ਹੈ। ਤੇ ਦੂਸਰਾ ਬਠਿੰਡਾ ਦੇ ਖੇਤਰਾਂ ਦੇ ਵਿੱਚ ਕਾਫੀ ਯਾਨੀ ਕਿ ਉਹਨਾਂ ਦੀਆਂ ਮਿਜ਼ਾਈਲਾਂ ਗਿਰੀਆਂ, ਦੋ ਮਿਜ਼ਾਈਲਾਂ ਗਿਰੀਆਂ, ਤੋੜੀਆਂ ਗਈਆਂ ਨੇ ਇਹਨਾਂ ਭਾਰਤੀ ਫੌਜ ਦੇ ਵੱਲੋਂ। ਯਾਨੀ ਕਿ ਇਹ ਲੋਕ ਧਾਰਮਿਕ ਸਥਾਨਾਂ ਨੂੰ ਨਿਸ਼ਾਨਾ ਕਿਉਂ ਬਣਾ ਰਹੇ ਨੇ?
ਹਾਂਜੀ, ਇੱਥੇ ਤੁੰਗਾਲੀ ਪਿੰਡ ਹੈ ਇੱਕ, ਉੱਥੇ ਡਿੱਗਿਆ ਡਰੋਨ।
ਹਾਂਜੀ, ਇਹ ਲੋਕ ਧਾਰਮਿਕ ਸਥਾਨਾਂ ਨੂੰ।
ਤੁੰਗਾਲੀ ਪਿੰਡ ਹੈ, ਉੱਥੇ ਡਰੋਨ ਡਿੱਗਿਆ, ਜਿਹਦੇ ਕਰਕੇ ਮਤਲਬ ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ।
ਹਾਂਜੀ
ਉੱਥੇ ਦੋ ਤਿੰਨ ਫੁੱਟ ਦਾ ਖੱਡਾ ਵੀ ਪੱਟਿਆ ਗਿਆ ਤੇ ਜਿਹੜੇ ਲਵੇ ਮਕਾਨ ਸੀਗੇ ਉਹਨਾਂ ਦੇ ਸ਼ੀਸ਼ੇ ਖਿੜਕੀਆਂ ਟੁੱਟ ਗਏ।
ਹਾਂਜੀ
ਇਸ ਕਰਕੇ ਮਤਲਬ ਲੋਕਾਂ ਨੂੰ ਅਪੀਲ ਕਰਦੇ ਆ ਕਿ ਜ਼ਿਆਦਾ ਇਕੱਠ ਨਾ ਕਰੋ।
ਜੀ
ਜੇ ਕੋਈ ਤੁਹਾਨੂੰ ਚਮਕਦੀ ਚੀਜ਼ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਦਿੰਦੀ ਹੈ, ਜਿਹੜੀ ਕੋਈ ਸ਼ੱਕੀ ਹੈ, ਉਹਨੂੰ ਹੱਥ 'ਚ ਨਾ ਲਓ, ਪੁਲਿਸ ਨੂੰ ਇਤਲਾਹ ਦਿਓ, ਫੌਜ ਨੂੰ ਇਤਲਾਹ ਦਿਓ, ਅਫਸਰਾਂ ਨੂੰ ਇਤਲਾਹ ਦਿਓ, ਤਾਂ ਕਿ ਮਤਲਬ ਜਿਹੜੀ ਕੋਈ ਹੋਰ ਟ੍ਰੈਜਡੀ ਹੈ ਉਹ ਮੂਹਰੇ ਨਾ ਪੇਸ਼ ਹੋਵੇ। ਕਿਉਂਕਿ ਸਾਰੀਆਂ ਸਰਕਾਰਾਂ ਨੇ ਹਸਪਤਾਲਾਂ ਨੂੰ ਕਹਿਤਾ, ਮੈਡੀਸਨ ਵਾਲਿਆਂ ਨੂੰ ਕਹਿਤਾ ਇੰਤਜ਼ਾਮ ਰੱਖੋ, ਐਮਰਜੈਂਸੀ ਫੋਨ ਨੇ ਜਿਹੜੇ ਉਹ ਔਨ ਰੱਖੋ, ਇਸ ਕਰਕੇ ਕੋਈ ਵੀ ਐਮਰਜੈਂਸੀ ਹਾਲਾਤ ਆਉਣ ਦੇ ਉੱਤੇ ਇੱਕ ਮਿੰਟ ਦੇ ਵਿੱਚ ਸਾਰੀ ਸਰਵਿਸ ਪ੍ਰੋਵਾਈਡ ਕੀਤੀ ਜਾਵੇ। ਮਤਲਬ ਇੰਤਜ਼ਾਮ ਸਾਰੇ ਨੇ, ਇੰਤਜ਼ਾਮ ਵੱਲੋਂ ਕੋਈ ਕਮੀ ਨਹੀਂ ਹੈਗੀ। ਗੱਲ ਕਰ ਕਮੀ ਹੈ ਤਾਂ ਇੱਕ ਇਹ ਹੈ ਵੀ ਪ੍ਰਮਾਤਮਾ ਦਾ ਜਿਹੜਾ ਮਿਹਰ ਭਰਿਆ ਹੱਥ ਹੈ ਉਹ ਦੋਨਾਂ ਦੇਸ਼ਾਂ ਦੇ ਲੋਕਾਂ ਦੇ ਉੱਤੇ ਟਿਕੇ, ਤਾਂ ਕਿ ਲੋਕ ਮਤਲਬ ਜਿਹੜਾ ਆਪਦਾ ਜੀਵਨ ਉਹ ਸੌਖਾ ਗੁਜ਼ਾਰ ਸਕਣ ਤੇ ਕੋਈ ਇਹੋ ਜਿਹੀ ਤਰਾਸਦੀ ਦਾ ਮੌਕਾ ਉਹਨਾਂ ਨੂੰ ਨਾ ਮਿਲੇ।
ਜੀ
ਤਾਂ ਕਿ ਉਹ ਮਤਲਬ ਇਸ ਸੰਕਟ ਦੇ ਵਿੱਚ ਪੈ ਜਾਣ। ਸੰਕਟ ਤੋਂ ਹਰ ਇੱਕ ਬੰਦਾ ਡਰਦਾ ਹੁੰਦਾ, ਸਿਆਣਾ ਬੰਦਾ ਡਰਦਾ ਹੁੰਦਾ, ਚੰਗਾ ਦੇਸ਼ ਡਰਦਾ ਹੁੰਦਾ, ਫੌਜ ਵੀ ਚਾਹੁੰਦੀ ਹੁੰਦੀ ਹੈ ਵੀ ਕਿਸੇ ਦੇ ਉੱਤੇ ਸੰਕਟ ਨਾ ਪਵੇ, ਕਿਉਂਕਿ ਪਬਲਿਕ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੁੰਦਾ।
ਜੀ। ਪਰ ਡਾਕਟਰ ਸਾਹਿਬ, ਮਾਰੇ ਤਾਂ ਹਮੇਸ਼ਾ ਗਰੀਬ ਲੋਕ ਜਾਂਦੇ ਆ ਨਾ। ਉਹ ਦੇਖੋ, ਇਹ ਇਹ ਲੋਕਾਂ ਨੇ ਕਿੰਨਾ ਵਧੀਆ ਮੌਕਾ ਚੁਣਿਆ ਘੁਸਪੈਠ ਕਰਨ ਦਾ, ਜਦੋਂ ਕਿ ਸਾਡੇ ਉਰੇ ਧਾਰਮਿਕ ਜਿਹੜੇ ਜਿਵੇਂ ਵੈਸ਼ਨੂ ਮਾਤਾ ਕਹਿ ਲਈਏ ਹੈ ਨਾ, ਜਾਂ ਹੋਰ ਸਾਡੇ ਧਾਰਮਿਕ, ਉੱਥੇ ਜਾਣ ਦਾ ਸਮੇਂ ਹੁੰਦਾ ਛੁੱਟੀਆਂ ਦਾ, ਉਦੋਂ ਹੀ ਇਹ ਹਮਲਾ ਕਰਨ ਦੀ ਸੋਚਦੇ ਨੇ।
ਬੰਦ ਫਿਰ ਉਹ ਕੰਮ। ਹਾਂਜੀ
ਮੈਂ ਕਿਹਾ ਵੀ ਜਦੋਂ ਇਹ ਲੋਕ ਉਦੋਂ ਉਸ ਸਮੇਂ ਹਮਲਾ ਕਰਦੇ ਆ ਜਦੋਂ ਸਾਡੇ ਉਰੇ ਛੁੱਟੀਆਂ ਹੁੰਦੀਆਂ ਤੇ ਸਾਡੇ ਲੋਕ ਧਾਰਮਿਕ ਸਥਾਨਾਂ ਆਉਂਦੇ ਆ, ਚਾਹੇ ਉਹ ਵੈਸ਼ਨੂ ਮਾਤਾ ਦੀ ਗੱਲ ਕਰ ਲਈਏ, ਚਾਹੇ ਬੰਮ ਬੰਮ ਬੋਲੇ ਗੱਲ ਕਰ ਲਈਏ, ਜਦੋਂ ਉੱਥੇ ਜਾਣ ਲਈ ਲੋਕ ਤਿਆਰ ਹੁੰਦੇ ਆ, ਉਦੋਂ ਹੀ ਇਹ ਲੋਕ ਹਮਲਾ ਕਰਨ ਦੀ ਕੋਸ਼ਿਸ਼ ਕਰਦੇ ਆ ਜਾਣ ਕੇ।
ਹਾਂ, ਦੇਖੋ ਜੀ, ਇਹੀ ਤਾਂ ਕਾਰਨ ਹੈ ਜੀ ਇਹਨਾਂ ਦੀ, ਇਹੀ ਤਾਂ ਜਿਹੜੀ ਮਾਨਸਿਕਤਾ ਛੋਟੀ ਹੈ, ਕਿਉਂਕਿ ਇਹ ਧਾਰਮਿਕ ਲੋਕਾਂ ਨੂੰ ਧਾਰਮਿਕ ਵੰਡੀਆਂ ਦੇ ਵਿੱਚ ਵੰਡਣਾ ਚਾਹੁੰਦੇ ਨੇ।
ਜੀ।
ਜਿਹੜੇ ਪਾਕਿਸਤਾਨ ਦੀ ਟ੍ਰੈਜਡੀ ਆ ਉਹ ਇਹੀ ਹੈ ਵੀ ਮਤਲਬ ਲੋਕਾਂ ਨੂੰ ਧਾਰਮਿਕ ਜਨੂਨ ਦੇ ਵਿੱਚ ਭੜਕਾ ਕੇ ਲੋਕਾਂ ਦਾ ਖਾਨਾ ਜੰਗੀ ਆਪਸ ਦੇ ਵਿੱਚ ਕਰਾਇਆ ਜਾਵੇ। ਪਰ ਹਿੰਦੁਸਤਾਨ ਦੇ ਲੋਕ, ਹਿੰਦੁਸਤਾਨ ਦੀ ਫੌਜ, ਹਿੰਦੁਸਤਾਨ ਦੀ ਪਬਲਿਕ ਇਹਨਾਂ ਦੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਹਰਕਤਾਂ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਇਹ ਲੋਕ ਧਾਰਮਿਕ ਸਥਾਨਾਂ ਦੇ ਉੱਤੇ ਇਕੱਠ ਵੀ ਘੱਟ ਕਰਨਗੇ, ਧਾਰਮਿਕ ਸਥਾਨਾਂ ਦੇ ਉੱਤੇ ਲਾਈਟਾਂ ਵੀ ਘੱਟ ਜਗਾਉਣਗੇ, ਧਾਰਮਿਕ ਸਥਾਨਾਂ ਦੇ ਉੱਤੇ ਢੋਲ ਵੀ ਘੱਟ ਖੜਕਾਉਣਗੇ। ਇਸ ਕਰਕੇ ਸਾਰੇ ਲੋਕਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਧਾਰਮਿਕ ਪ੍ਰੋਗਰਾਮ ਨੂੰ ਪ੍ਰੋਗਰਾਮਾਂ ਨੂੰ ਥੋੜਾ ਜਿਹਾ ਪੋਸਟਪੋਨ ਕਰ ਲਓ, ਤਾਂ ਕਿ ਜਿਹੜਾ ਇਹ ਮਾੜੇ ਦਿਨ ਨੇ ਇਹ ਨਿਕਲ ਜਾਣ, ਉਸ ਤੋਂ ਬਾਅਦ ਆਪਾਂ ਜੈ ਜੈਕਾਰ ਕਰਨ ਤੇ ਆ। ਜੇ ਪਬਲਿਕ ਸਹੀ ਹੋਊਗੀ ਤਾਂ ਹੀ ਜੈ ਜੈਕਾਰਾਂ ਸਹੀ ਹੋਣਗੀਆਂ, ਜੇ ਪਬਲਿਕ ਹੀ ਦੁਖੀ ਹੈ ਫਿਰ ਜੈ ਜੈਕਾਰ ਵੀ ਨਹੀਂ ਹੁੰਦੀ। ਇਸ ਕਰਕੇ ਬੇਨਤੀ ਕਰਦੇ ਹਾਂ ਵੀ ਤੁਸੀਂ ਸ਼ਾਂਤੀ ਬਣਾਏ ਰੱਖੋ ਤੇ ਹਜੇ ਮਤਲਬ ਜਿਹੜਾ ਸਮਾਂ ਹੈ ਉਹ ਜ਼ਿਆਦਾ ਰੌਲੇ ਢੋਲ ਢਮੱਕੇ ਤੇ ਧਾਰਮਿਕ ਸਥਾਨਾਂ ਦੀਆਂ ਯਾਤਰਾਵਾਂ ਤੇ ਅਨਨੈਸੈਸਰੀ ਯਾਤਰਾਵਾਂ, ਇਹਨਾਂ ਤੇ ਕੰਟਰੋਲ ਕਰੋ।
ਡਾਕਟਰ ਸਾਹਿਬ, ਤੁਸੀਂ ਸਹੀ ਕਹਿ ਰਹੇ ਹੋ ਕਿ ਲੋਕ ਅਵੇਅਰ ਨਹੀਂ ਹੈ। ਰਾਤ ਜਦੋਂ ਬਲੈਕ ਆਊਟ ਹੋਇਆ ਪਟਿਆਲੇ, ਦਸ ਤੋਂ ਵਜੇ ਲਾਈਟ ਗਈ ਹੈ ਸਾਡੇ, ਤਾਂ ਮੈਂ ਆਪਣੇ ਕੋਠੇ ਚੜ੍ਹਿਆ ਹੋਇਆ ਸੀ, ਤਾਂ ਉੱਪਰ ਦੋ ਤਿੰਨ ਲੇਡੀਜ਼ ਜਿਹੜੀਆਂ ਗਲੀ 'ਚ ਇਕੱਠੀਆਂ ਹੁੰਦੀਆਂ, ਉਹ ਇਹ ਗੱਲਾਂ ਕਰ ਰਹੀਆਂ ਸੀ ਵੀ ਅਸੀਂ ਤਾਂ ਪਟਿਆਲੇ ਬੈਠੇ ਹਾਂ, ਉਰੇ ਸਾਨੂੰ ਕਾਹਦਾ ਡਰ ਹੈ, ਉਰੇ ਕਾਹਦਾ ਬਲੈਕ ਆਊਟ ਕਰ ਰਹੇ ਆ, ਉਰੇ ਕਿਉਂ ਲਾਈਟਾਂ ਬੰਦ ਕਰ ਰਹੇ ਨੇ। ਤਾਂ ਉਹਨਾਂ ਨੇ ਮੈਨੂੰ ਇਹ ਗੱਲ ਮਜ਼ਾਕ ਇੱਕ ਤਾਨਾ ਮਾਰਿਆ, ਉਹ ਯਾਨੀ ਕਿ ਮੇਰੀਆਂ ਭਰਜਾਈਆਂ ਲੱਗਦੀਆਂ। ਮੈਂ ਉਹਨਾਂ ਨੂੰ ਕਿਹਾ ਵੀ ਬਲੈਕ ਆਊਟ ਤਾਂ ਕੀਤਾ ਗਿਆ ਤਾਂ ਕਿ ਜੇ ਕੋਈ ਉੱਪਰੋਂ ਚੀਜ਼ ਲੰਘਦੀ ਹੈ ਉਹਨਾਂ ਨੂੰ ਤੁਹਾਡਾ ਘਰ ਨਾ ਦਿਖੇ, ਲਾਈਟ ਨਾ ਦਿਖੇ, ਤਾਂ ਬਲੈਕ ਆਊਟ ਕੀਤਾ ਗਿਆ ਤੁਹਾਡੇ ਫਾਇਦੇ ਵਾਸਤੇ। ਪਰ ਲੋਕ ਲੋਕ ਅਵੇਅਰ ਨਹੀਂ ਹੈ ਜੀ।
ਹਾਂਜੀ, ਤੋਂ ਕੁਛ ਹੈ ਨਾ ਜੀ, ਜਿਹੜੇ ਲੋਕ ਨੇ ਮਤਲਬ ਕੁਛ ਮਿਸਗਾਈਡ ਕਰਨ ਵਾਲੇ ਹੁੰਦੇ ਨੇ, ਉਹ ਮਿਸਗਾਈਡ ਕਰੀ ਜਾਂਦੇ ਨੇ।
ਜੀ
ਉਹ WhatsApp ਦੇ ਉੱਤੇ ਵੀ ਇਹੋ ਜਿਹੀਆਂ ਮਤਲਬ ਮੈਸੇਜ ਦੇਈ ਜਾਂਦੇ ਨੇ, ਫੇਸਬੁੱਕਾਂ ਤੇ ਵੀ ਦੇਈ ਜਾਂਦੇ ਨੇ ਤੇ ਆਪਣਾ YouTube ਤੇ ਵੀ ਦੇਈ ਜਾਂਦੇ ਨੇ। ਇਹਨਾਂ ਦੇ ਚੀਜ਼ਾਂ ਤੋਂ ਲੋਕਾਂ ਨੂੰ ਅਵੇਅਰ ਹੋਣਾ ਪਊਗਾ। ਉਹ ਖਬਰਾਂ ਸੁਣਨ ਜਿਹੜੀਆਂ ਲੋਕਾਂ ਨੂੰ ਭੜਕਾਉਂਦੀਆਂ ਨਹੀਂ, ਲੋਕਾਂ ਦੇ ਵਿੱਚ ਦੰਗਾ ਫਸਾਦ ਕਰਾਉਣ ਦੀ ਕੋਸ਼ਿਸ਼ ਨਹੀਂ ਕਰਦੀਆਂ। ਕਈ ਚੈਨਲ ਤਾਂ ਇਸ ਤਰ੍ਹਾਂ ਦੀਆਂ ਖਬਰਾਂ ਦੇਈ ਜਾਂਦੇ ਨੇ ਜਿਹਦੇ ਨਾਲ ਲੋਕ ਭੜਕ ਜਾਣ।
ਜੀ।
ਸਾਨੂੰ ਇਸ ਤਰ੍ਹਾਂ ਦੀ ਭੜਕਾਊ ਬਿਆਨਬਾਜ਼ੀ ਤੋਂ ਬਚਤ ਰੱਖਣੀ ਚਾਹੀਦੀ ਹੈ ਤੇ ਸ਼ਾਂਤੀ ਨਾਲ ਮਤਲਬ ਆਪਦਾ ਜਿਹੜਾ ਸਮਾਂ ਉਹ ਗੁਜ਼ਾਰਨਾ ਚਾਹੀਦਾ।
ਡਾਕਟਰ ਸਾਹਿਬ, ਪਾਕਿਸਤਾਨ ਇੱਕ ਗੱਲ ਸੋਚਦਾ ਨਹੀਂ ਕਿ ਕੱਲ ਭਾਰਤ ਨੇ ਸਿਰਫ ਪੱਚੀ ਤੋਂ ਚਾਲੀ ਮਿੰਟ ਦੇ ਵਿੱਚ ਤਿੰਨ ਸ਼ਹਿਰਾਂ ਤੇ ਹਮਲਾ ਕੀਤਾ, ਲਾਹੌਰ, ਕਰਾਚੀ, ਬੇਨ ਇਸਲਾਮਾਬਾਦ, ਜਿੱਥੇ ਮਿਜ਼ਾਈਲਾਂ ਗਿਰੀਆਂ। ਇਹ ਸੋਚ ਨਹੀਂ ਰਿਹਾ ਵੀ ਜੇ ਤੁਹਾਡਾ ਪੱਚੀ ਤੋਂ ਚਾਲੀ ਮਿੰਟ 'ਚ ਹੱਲ ਹੋ ਸਕਦਾ ਤਾਂ ਦੋ ਘੰਟੇ ਵਿੱਚ ਤਾਂ ਫਿਰ ਫੌਜ ਸਾਰਾ ਖਤਮ ਕਰ ਦੇਗੀ। ਤੁਸੀਂ ਹਜੇ ਵੀ ਨਹੀਂ ਟਿਕ ਰਹੇ, ਹਜੇ ਵੀ ਪੰਗੇ ਲੈ ਰਹੇ ਨੇ।
ਹਾਂਜੀ, ਕਿਉਂਕਿ ਅਸਲ ਕੀ ਹੈ ਨਾ ਜੀ, ਜਿਹੜਾ ਜੰਗ ਹੁੰਦਾ ਹੈ ਇਹ ਮਤਲਬ ਜਿਹੜਾ ਚੰਗਾ ਬੰਦਾ ਹੁੰਦਾ ਉਹ ਲੜ ਕੇ ਰਾਜੀ ਨਹੀਂ ਹੁੰਦਾ, ਜਿਹਦੇ ਪੱਲੇ ਕੁਝ ਨਹੀਂ ਹੁੰਦਾ, ਨਾ ਤਾਂ ਉਹਦੇ ਕੋਲੇ ਹੁਣ ਕੋਈ ਖਾਣ ਪੀਣ ਦਾ ਸਮਾਨ ਹੈ, ਨਾ ਉਹਦੇ ਕੋਲੇ ਕੋਈ ਟੈਕਨੋਲੋਜੀ ਹੈ, ਨਾ ਲੋਕਾਂ ਨੂੰ ਦੇਣ ਵਾਸਤੇ ਸਹੂਲਤਾਂ ਨੇ, ਇੱਥੋਂ ਤੱਕ ਉਹਨਾਂ ਕੋਲੇ ਪਾਣੀ ਵੀ ਪੀਣ ਨੂੰ ਨਹੀਂ ਹੈਗਾ।
ਜੀ
ਉਹਨਾਂ ਦੇ ਕੋਲੇ ਸਿਵਾਏ ਲੜਾਈ ਝਗੜਾ ਕਲੇਸ਼ ਤੋਂ ਹੋਰ ਕੁਝ ਨਹੀਂ। ਸਾਨੂੰ ਬੜਾ ਫੂਕ ਫੂਕ ਕੇ ਕਦਮ ਚੱਕਣਾ ਪੈਣਾ, ਕਿਉਂਕਿ ਅਸੀਂ ਅੱਤਵਾਦ ਨੂੰ ਮਾਰਨਾ, ਅਸੀਂ ਪਬਲਿਕ ਨੂੰ ਨਹੀਂ ਮਾਰਨਾ।
ਜੀ।
ਇਸ ਕਰਕੇ ਅਸੀਂ ਉਹਨਾਂ ਦੇ ਜਿਹੜੇ ਟਿਕਾਣੇ ਨੇ, ਚਾਹੇ ਪੀਓਕੇ ਦੇ ਨੇ, ਚਾਹੇ ਜਾ ਕੇ ਪਾਕਿਸਤਾਨ ਦੇ ਵਿੱਚ ਨੇ, ਸਾਰਿਆਂ ਦਾ ਜਿਹੜਾ ਮਲੀਆ ਮੇਟ ਕਰਨਾ ਹੈਗਾ। ਤੇ ਪਬਲਿਕ ਨੂੰ ਉਹਨਾਂ ਦੇ ਨੂੰ ਕੁਝ ਨਹੀਂ ਕਹਿਣਾ, ਪਬਲਿਕ ਨੂੰ ਤਾਂ ਇਹ ਕਹਿਣਾ ਵੀ ਤੁਸੀਂ ਸਾਥ ਦਿਓ ਭਾਈ ਸਾਡਾ, ਤੇ ਜਿੱਥੇ ਤੁਹਾਨੂੰ ਕੋਈ ਅੱਤਵਾਦ ਤੰਗ ਕਰਦਾ, ਅੱਤਵਾਦ ਦਾ ਅੱਡਾ ਹੈ ਜਾਂ ਕੋਈ ਟਿਕਾਣਾ ਹੈ, ਉਹ ਸਾਨੂੰ ਦੱਸੋ ਤੇ ਅਸੀਂ ਉਸ ਚੀਜ਼ ਨੂੰ ਖਤਮ ਕਰੀਏ।
ਔਰ ਡਾਕਟਰ ਸਾਹਿਬ, ਜਿਹੜਾ ਅੱਜ ਬਿਆਨ ਆਇਆ ਭਾਰਤੀ ਯਾਨੀ ਕਿ ਫੌਜ ਦੇ ਅਫਸਰਾਂ ਦਾ, ਉਹਨਾਂ ਨੇ ਕਿਹਾ ਵੀ ਪੀਓਕੇ ਦੇ ਵਿੱਚ ਕੱਲ੍ਹ ਯਾਨੀ ਕਿ ਸ਼ਾਮ ਤੋਂ ਬਹੁਤ ਜ਼ਿਆਦਾ ਗੋਲੀਬਾਰੀ ਕੀਤੀ ਜਾ ਰਹੀ, ਪਾਕਿਸਤਾਨ ਦੇ ਵੱਲੋਂ ਗੋਲੇ ਦਾਗੇ ਜਾ ਰਹੇ ਸੀ, ਜਿਸ ਕਰਕੇ ਉਹਨਾਂ ਦੇ ਵੱਲੋਂ ਇਸ ਆਪਰੇਸ਼ਨ ਨੂੰ ਯਾਨੀ ਕਿ ਦਿੱਤਾ ਗਿਆ ਅੰਜਾਮ। ਤਾਂ ਕਰਕੇ ਉਹਨਾਂ ਨੇ ਕਿਹਾ ਵੀ ਅਸੀਂ ਉੱਥੇ ਮਿਜ਼ਾਈਲਾਂ ਗੇਰੀਆਂ ਉਹਨਾਂ ਦੀਆਂ ਤੇ ਉਸ ਤੋਂ ਬਾਅਦ ਅਸੀਂ ਆਪਣੀਆਂ ਮਿਜ਼ਾਈਲਾਂ ਉਹਨਾਂ ਦੇ ਅੱਤਵਾਦੀ ਏਰੀਏ ਗੇਰੀਆਂ, ਨਾ ਕਿ ਕਿਸੇ ਪਬਲਿਕ ਗੇਰੀਆਂ, ਚਾਹੇ ਉਹ ਇਸਲਾਮਾਬਾਦ ਹੋਵੇ ਚਾਹੇ ਲਾਹੌਰ ਹੋਵੇ। ਔਰ ਤੁਹਾਨੂੰ ਦੱਸ ਦੇਣਾ ਕਿ
ਹਾਂਜੀ, ਫਿਰ ਆਪਣੀ ਫੌਜ ਤਾਂ ਦੇਖੋ ਨੰਬਰ ਵਨ ਹੈ, ਇਸੇ ਕਰਕੇ ਤਾਂ ਇਸ ਦੀ ਸਿਫਤਾਂ ਹੁੰਦੀਆਂ ਨੇ। ਇਹ ਮਤਲਬ ਪਬਲਿਕ ਨੂੰ ਤੰਗ ਨਹੀਂ ਕਰਦੀ ਹੈ।
ਜੀ
ਜਿਹੜੀ ਕੋਈ ਵੀ ਫੌਜ ਹੁੰਦੀ ਹੈ ਨੰਬਰ ਵਨ ਹੁੰਦੀ ਹੈ, ਤਾਂ ਜਿਹਦੇ ਵਿੱਚ ਅਨੁਸ਼ਾਸਨ ਹੁੰਦਾ ਉਹ ਮਤਲਬ ਪਬਲਿਕ ਨੂੰ ਤੰਗ ਨਹੀਂ ਕਰਦੀ ਹੁੰਦੀ।
ਜੀ
ਉਹਦਾ ਮੇਨ ਮਕਸਦ ਦੁਸ਼ਮਣ ਹੁੰਦਾ ਹੈ, ਦੁਸ਼ਮਣ ਆਪਣਾ ਅੱਤਵਾਦ ਹੈ, ਆਪਣਾ ਪਾਕਿਸਤਾਨ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਆਪਣੀ ਤਾਂ ਅੱਤਵਾਦ ਨਾਲ ਦੁਸ਼ਮਣੀ ਹੈ।
ਜੀ ਜੀ
ਜੇ ਪਾਕਿਸਤਾਨ ਅੱਤਵਾਦ ਨੂੰ ਤੋਬਾ ਕਰਕੇ ਤੇ ਸਹੀ ਲੀਹ ਤੇ ਆ ਜੇ ਤਾਂ ਸਾਨੂੰ ਕੀ ਇਤਰਾਜ਼ ਹੈ ਪਾਕਿਸਤਾਨ ਨੂੰ? ਅਸੀਂ ਤਾਂ ਇਹੀ ਫੇਰ ਕਹਿੰਦੇ ਆ ਵੀ ਤੂੰ ਅੱਤਵਾਦ ਨੂੰ ਜਿਹੜਾ ਮਤਲਬ ਖਤਮ ਕਰ, ਅੱਤਵਾਦ ਜੇ ਤੇਥੋਂ ਕੋਈ ਖਤਮ ਨਹੀਂ ਹੁੰਦਾ ਤਾਂ ਸਾਨੂੰ ਦੱਸ, ਸਾਨੂੰ ਉਹਦੇ ਟਿਕਾਣੇ ਦੱਸ। ਹਿੰਦੁਸਤਾਨ ਦੀ ਫੌਜ ਇਸ ਗੱਲ ਨੂੰ ਖਤਮ ਕਰਨ ਦੇ ਵਿੱਚ ਸਕਸ਼ਮ ਹੈ, ਤੇ ਮਾੜਾ ਜਿਹਾ ਮੋਟਾ ਜਿਹੜਾ ਮਤਲਬ ਇੰਤਜ਼ਾਮ ਉਹ ਤੂੰ ਵੀ ਕਰ, ਅਸੀਂ ਵੀ ਕਰੀਏ, ਤਾਂ ਕਿ ਲੋਕਾਂ ਦੇ ਉੱਤੇ ਨਾ ਪਾਕਿਸਤਾਨ ਦੇ ਦਾ ਨੁਕਸਾਨ ਹੋਵੇ ਨਾ ਸਾਡਿਆਂ ਦਾ ਹੋਵੇ। ਅੱਤਵਾਦ ਕਿਉਂਕਿ ਸਾਡੇ ਨਿਹੱਥੇ ਲੋਕਾਂ ਦੇ ਉੱਤੇ ਕਤਲੋਗਾਰਤ ਦਾ ਜਿਹੜਾ ਸਿਸਟਮ ਹੈ ਉਹ ਬਹੁਤ ਜ਼ਿਆਦਾ ਕਰ ਰਿਹਾ ਹੈ, ਸਾਥੋਂ ਬਰਦਾਸ਼ਤ ਨਹੀਂ ਹੁੰਦਾ।
ਪਰ ਐਵੇਂ ਨਾ ਵੀ ਦੇਖੋ, ਪਾਕ ਤੁਸੀਂ ਕਹਿ ਰਹੇ ਹੋ ਵੀ ਪਾਕਿਸਤਾਨ ਖਤਮ ਕਰੇ, ਪਾਕਿਸਤਾਨ ਨੇ ਤਾਂ ਆਪਣਾ ਨੇਵੀ ਫੋਰਸ ਦਾ ਅਭਿਆਸ ਸ਼ੁਰੂ ਕਰਤਾ ਸਵੇਰੇ ਸਾਢੇ ਪੰਜ ਵਜੇ। ਇਹ ਲੇਟੈਸਟ ਅਪਡੇਟ ਆ ਗਈ ਹੈ ਮੇਰੇ ਕੋਲ।
ਦੇਖੋ ਜੀ, ਫੌਜ ਤਾਂ ਉਹ ਤਾਂ ਫਿਰ ਕਰਨਾ ਹੀ ਹੈ, ਚਲੋ ਜਿੰਨਾ ਕੁ ਹੁੰਦਾ ਕਰੂਗਾ, ਫਿਰ ਆਪਣੇ ਵਾਲੇ ਵੀ ਕਰੀ ਜਾਂਦੇ ਨੇ। ਉਹਨੂੰ ਪਤਾ ਤਾਂ ਹੈਗਾ ਵੀ ਮਤਲਬ ਪਾਕਿਸਤਾਨ ਦਾ ਲੋਕਾਂ ਨੂੰ ਵੀ ਪਤਾ ਹੈ, ਪਾਕਿਸਤਾਨ ਦੀ ਫੌਜ ਨੂੰ ਵੀ ਪਤਾ, ਕਿਉਂਕਿ ਪਾਕਿਸਤਾਨ ਦੀ ਫੌਜ ਹੈ ਜਿਹੜੀ, ਉਹ ਜਿਹੜੇ ਵੱਡੇ ਅਫਸਰ ਨੇ ਉਹਨਾਂ ਨੇ ਤਾਂ ਬਾਹਰ ਆਪਦੇ ਟਿਕਾਣੇ ਸੈੱਟ ਕਰ ਰੱਖੇ ਨੇ, ਉਹਨਾਂ ਨੇ ਆਪਦੇ ਆਪਦੇ ਬੱਚੇ ਸੈੱਟ ਕਰ ਰੱਖੇ ਨੇ।
ਜੀ।
ਤੇ ਜੇ ਮਰਦੀ ਹੈ ਤਾਂ ਆਵਾਮ ਮਰਦੀ ਹੈ। ਆਵਾਮ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਹੈ ਪਾਕਿਸਤਾਨ ਦੇ ਵਿੱਚ, ਤਾਂ ਕਿ ਫੌਜੀਆਂ ਦੇ ਜਿਹੜੇ ਮਤਲਬ ਉਸ ਅਫਸਰ ਨੇ ਉਹਨਾਂ ਦੇ ਨੱਕ 'ਚ ਦਮ ਕੀਤਾ ਜਾ ਸਕੇ ਤੇ ਮਤਲਬ ਗੱਲ ਨੂੰ ਵਧਾਉਣਾ, ਇਸ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਹੈ।
ਡਾਕਟਰ ਸਾਹਿਬ, ਸੂਤਰਾਂ ਦੇ ਵੱਲ ਤੋਂ ਖਬਰ ਆ ਰਹੀ ਹੈ ਕਿ ਪਾਕਿਸਤਾਨ ਆਪਣੇ ਜਿਹੜੇ ਬੰਦ ਕੈਦੀ ਨੇ ਉਹਨਾਂ ਨੂੰ ਲੜਨ ਲਈ ਭਾਰਤ ਦੇ ਬਾਰਡਰਾਂ 'ਤੇ ਭੇਜ ਸਕਦਾ ਹੈ ਫੌਜ ਦੀ ਵਰਦੀ ਪਵਾ ਕੇ।
ਦੇਖੋ ਇਹ ਉਹ ਤਾਂ ਫਿਰ ਉਹ ਕੀ ਕਰਨਗੇ ਵਿਚਾਰੇ, ਹਨਾ?
ਜੀ
ਕੈਦੀ ਬੰਦੇ ਕੀ ਕਰਨ? ਕੈਦੀ ਉਹਨਾਂ ਨੂੰ, ਕੈਦੀਆਂ ਨੂੰ ਤਾਂ ਵੈਸੇ ਹੀ ਰਿਹਾ ਕੀਤਾ ਜਾਣਾ ਚਾਹੀਦਾ, ਚਾਹੇ ਦੋਨੇ ਸਟੇਟਾਂ ਨੇ, ਦੋਨੇ ਦੇਸ਼ਾਂ ਦੇ ਵਿੱਚ ਜਿਹੜੇ ਆਪਣੇ ਅੰਤਰਰਾਸ਼ਟਰੀ ਕੈਦੀ ਨੇ ਉਹਨਾਂ ਨੂੰ ਵੀ ਛੱਡਿਆ ਜਾਣਾ ਚਾਹੀਦਾ ਤੇ ਜਿਹੜੇ ਜੰਗੀ ਕੈਦੀ ਹੁੰਦੇ ਨੇ ਉਹਨਾਂ ਨੂੰ ਵੀ ਛੱਡਿਆ ਜਾਣਾ ਚਾਹੀਦਾ, ਕਿਉਂਕਿ ਜੋ ਕੋਈ ਵੀ ਬੰਦਾ ਜਿਹੜਾ ਆਪਦੇ ਦੇਸ਼ ਪ੍ਰਤੀ ਆਪਦਾ ਫਰਜ਼ ਨਿਭਾਉਂਦਾ ਹੁੰਦਾ, ਉਹ ਉਸ ਨੂੰ ਫੜ ਕੇ ਅੰਦਰ ਦੇਣਾ ਜਾਂ ਮਾਰ ਦੇਣਾ ਮਤਲਬ ਉਹ ਦੂਸਰੇ ਦੇਸ਼ ਦੀ ਬੁਜ਼ਦਿਲੀ ਹੁੰਦੀ ਹੈ।
ਜੀ ਡਾਕਟਰ ਸਾਹਿਬ, ਅੰਤ ਅੰਤ ਕਰਦਾ ਅੰਤ ਕਰਦਾ ਸਾਫ਼ ਸਪਸ਼ਟ ਜਵਾਬ ਦਿਓ ਕਿ ਜੋ ਕੱਲ ਭਾਰਤ ਨੇ ਕੀਤਾ ਸਹੀ ਹੋਇਆ, ਹੋਣਾ ਚਾਹੀਦਾ ਸੀ ਕਿ ਨਹੀਂ?
ਇਸ ਕਰ ਹਾਂਜੀ, ਇਹ ਤਾਂ ਫਿਰ ਉਹ ਜੋ ਕੀਤਾ ਉਹ ਸਹੀ ਕੀਤਾ ਹੈਗਾ ਆਮ, ਕਿਉਂਕਿ ਅੱਤਵਾਦ ਦੇ ਅੱਡਿਆਂ ਦੇ ਉੱਤੇ ਹਮਲੇ ਕੀਤੇ ਨੇ।
ਜੀ।
ਅੱਤਵਾਦ ਦੇ ਅੱਡਿਆਂ ਨੂੰ ਕਿਤੇ ਕਦਾਚਿਤ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ, ਜਿਸ ਕਰਕੇ ਜੋ ਹਿੰਦੁਸਤਾਨ ਦੀ ਫੌਜ ਨੇ ਕੀਤਾ ਬੜਾ ਸੋਚ ਸਮਝ ਕੇ ਤੇ ਦਲੇਰਾਨਾ ਕਦਮ ਚੁੱਕਿਆ, ਜਿਹਦੇ ਨਾਲ ਪਾਕਿਸਤਾਨ ਦੇ ਵਿੱਚ ਖਲਬਲੀ ਮੱਚੀ ਹੋਈ ਹੈ ਤੇ ਪਬਲਿਕ ਦਾ ਪ੍ਰੈਸ਼ਰ ਪੈ ਰਿਹਾ ਹੈ ਵੀ ਅੱਤਵਾਦ ਨੂੰ ਖਤਮ ਕਰੋ।
ਚਲੋ ਡਾਕਟਰ ਸਾਹਿਬ, ਤੁਸੀਂ ਮੈਨੂੰ ਆਪਣਾ ਕੀਮਤੀ ਸਮਾਂ ਦਿੱਤਾ ਨਿਊਜ਼ ਡੈਸਕ ਤੋਂ, ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਸਹਿਯੋਗੀ ਰਜਿੰਦਰ ਸਿੰਘ ਜੀ, ਤੇ ਤੁਹਾਨੂੰ ਦੱਸ ਦਈਏ ਕਿ ਕੱਲ ਭਾਰਤ ਨੇ ਇੱਕ ਬਹੁਤ ਵੱਡਾ ਜ਼ਬਰਦਸਤ ਹਮਲਾ ਕੀਤਾ ਪਾਕਿਸਤਾਨ ਦੇ ਉੱਪਰ, ਤੇ ਜੇਕਰ ਗੱਲ ਕੀਤੀ ਜੇ ਤਾਂ ਪਾਕਿਸਤਾਨ ਨੇ ਪੰਗਾ ਤਾਂ ਲੈ ਲਿਆ, ਪਰ ਹੁਣ ਉਹਨੂੰ ਪੈ ਰਿਹਾ ਭਾਰਾ, ਕਿਉਂਕਿ ਉਹਨੇ ਜਿਹੜੇ ਡਰੋਨ ਭੇਜੇ, ਜਿਹੜੇ ਮਿਜ਼ਾਈਲਾਂ ਚਲਾਈਆਂ, ਉਹ ਕੰਮ ਹੀ ਨਹੀਂ ਆਈਆਂ, ਕਿਉਂਕਿ ਭਾਰਤ ਦਾ ਜਿਹੜਾ S four hundred air strike missile system ਹੈ, ਉਸਨੇ ਉਹ ਸਾਰਾ ਕੁਝ ਤਹਿਸ ਨਹਿਸ ਕਰ ਦਿੱਤਾ। ਹਾਲਾਂਕਿ ਕੋਈ ਵੀ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਰਿਹਾ, ਪਰ ਜੇਕਰ ਗੱਲ ਕਰੀਏ ਬਾਰਡਰ ਇਲਾਕਿਆਂ ਦੀ ਤਾਂ ਉੱਥੋਂ ਦੇ ਲੋਕ ਘਬਰਾਏ ਹੋਏ ਨੇ। ਵੈਸ਼ਨੋ ਦੇਵੀ ਮਾਤਾ ਦੀ ਯਾਤਰਾ ਰੋਕ ਦਿੱਤੀ ਗਈ ਹੈ। ਔਰ ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਪੰਜਾਬ ਦੇ ਤਕਰੀਬਨ ਸਤਾਈ ਅਠਾਈ ਸ਼ਹਿਰਾਂ ਵਿੱਚ ਬਲੈਕਆਊਟ ਹੋਇਆ। ਤੇ ਜੇਕਰ ਗੱਲ ਕੀਤੀ ਏ ਤਾਂ ਭਾਰਤੀ ਫੌਜ ਨੇ ਕਿਹਾ ਕਿ ਅਸੀਂ ਸਿਰਫ ਪਾਕਿਸਤਾਨ ਦੇ ਅੱਤਵਾਦੀ ਏਰੀਏ ਤੇ ਅਟੈਕ ਕਰ ਰਹੇ ਹਾਂ, ਨਾ ਕਿ ਆਮ ਜਨਤਾ ਤੇ। ਸਾਨੂੰ ਗੁੱਸਾ ਸੀ ਕਿ ਇਹਨਾਂ ਦੇ ਵੱਲੋਂ ਜੰਮੂ ਕਸ਼ਮੀਰ ਦੇ ਵਿੱਚ ਆਮ ਗਰੀਬ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਜਿਸ ਦਾ ਕੱਲ ਭਾਰਤੀ ਫੌਜ ਨੇ ਬਦਲਾ ਲਿਆ ਔਰ ਸਾਫ਼ ਚੇਤਾਵਨੀ ਦਿੱਤੀ ਗਈ ਹੈ ਕੈਬਨਿਟ ਮੰਤਰੀ ਰਾਜਨਾਥ ਸਿੰਘ ਜੋ ਕਿ ਰੱਖਿਆ ਮੰਤਰੀ ਨੇ, ਜੇਕਰ ਨਾ ਪਟਿਆ ਪਾਕਿਸਤਾਨ ਤਾਂ ਫਿਰ ਆਉਣ ਵਾਲੇ ਇੱਕ ਦੋ ਦਿਨ ਚ ਪਾਕਿਸਤਾਨ ਦਾ ਨਾਮੋ ਨਿਸ਼ਾਨ ਸੰਸਾਰ ਦੇ ਨਕਸ਼ਿਓਂ ਗਾਇਬ ਹੋ ਜਾਏਗਾ। ਸੋ ਦੋਸਤੋ, ਅਸੀਂ ਨਹੀਂ ਚਾਹੁੰਦੇ ਵੀ ਜੰਗ ਹੋਵੇ, ਕਿਉਂਕਿ ਜੰਗਾਂ ਹਮੇਸ਼ਾ ਲੋਕਾਂ ਦੀ ਜ਼ਿੰਦਗੀਆਂ ਖਰਾਬ ਕਰਦੀਆਂ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੇ ਐਡਵਾਈਜ਼ਰ ਜਾਰੀ ਕੀਤੇ ਗਏ ਨੇ, ਖਾਸ ਕਰ ਪਟਿਆਲੇ, ਚੰਡੀਗੜ੍ਹ, ਮੋਹਾਲੀ ਪ੍ਰਸ਼ਾਸਨ ਦੇ ਵੱਲੋਂ, ਕਿ ਉਹਨਾਂ ਨੇ ਇੱਕ ਨੰਬਰ ਵੀ ਜਾਰੀ ਕਰ ਦਿੱਤਾ ਹੈ ਕਿ ਤੁਸੀਂ ਆਪਣੇ ਘਰਾਂ ਵਿੱਚ ਰਹੋ, ਬਾਲਕਨ ਦੇ ਘੱਟ ਜਾਓ ਜਦ ਤੱਕ ਇਹ ਮਾਹੌਲ ਸ਼ਾਂਤ ਨਹੀਂ ਹੁੰਦਾ। ਜੇ ਕੋਈ ਤੁਹਾਨੂੰ ਲੱਗਦੀ ਹੈ ਕੋਈ ਅਫਵਾਹ ਫੈਲਾ ਰਿਹਾ ਤਾਂ ਉਸ ਦਾ ਜਿਹੜਾ ਕੰਟਰੋਲ ਨੰਬਰ ਦਿੱਤਾ ਗਿਆ ਉਸ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਦੋਸਤੋ, ਹੁਣ ਦੇਖਣਾ ਇਹ ਹੈ ਕਿ ਪਾਕਿਸਤਾਨ ਹੁਣ ਸ਼ਾਂਤ ਹੁੰਦਾ ਹੈ ਕਿ ਨਹੀਂ, ਜਾਂ ਭਾਰਤ ਹੁਣ ਕੀ ਐਕਸ਼ਨ ਲਏਗਾ, ਕਿਉਂਕਿ ਭਾਰਤ ਦੇ ਵੱਲੋਂ ਸਾਫ਼ ਸਪਸ਼ਟ ਕਰਤਾ ਗਿਆ ਵੀ ਹੁਣ ਪਾਕਿਸਤਾਨ ਨੂੰ ਅਸੀਂ ਦਿਖਾ ਕੇ ਛੱਡਾਂਗੇ ਵੀ ਸਾਡੀ ਆਰਮੀ ਕੀ ਹੈ। ਸੋ ਦੋਸਤੋ, ਇਹ ਸੀ ਕਿ ਸਾਡੇ ਕੋਲ ਹੁਣ ਤੱਕ ਦੀ ਲੇਟੈਸਟ ਅਪਡੇਟ। ਤੁਹਾਡੇ ਕੋਲ ਹੋਰ ਜਦੋਂ ਵੀ ਕੋਈ ਅਪਡੇਟ ਸਾਡੇ ਕੋਲ ਆਏਗੀ, ਤੁਹਾਡੇ ਨਸ਼ਰ ਨਾਲ ਦੀ ਨਾਲ ਕਰਨ ਆ ਜਾਵਾਂਗਾ ਲਾਈਵ ਪ੍ਰੋਗਰਾਮ ਲੈ ਕੇ। ਉਦ ਤੱਕ ਤੁਸੀਂ ਦੇਖੋ ਇਹ ਪੰਜਾਬੀ ਟੀਵੀ ਤੇ ਜਿਹੜੀਆਂ ਹੋਰ ਖਬਰਾਂ ਚੱਲ ਰਹੀਆਂ ਨੇ। ਮੈਨੂੰ ਦੋਸਤੋ ਫਿਲਹਾਲ ਲਈ ਦਿਓ ਇਜਾਜ਼ਤ, ਧੰਨਵਾਦ।